उजड़ जाओगे ओ राजा जी, उजड़ जाओगे दरोगा जी, अरे उजड़ेगी पूरी कचहरी।
ਫਿਲਮ ਪਾਰਚੜ ਦਾ ਨਵਾਂ ਗਾਣਾ ਭੂਕੰਪ ਰਿਲੀਜ਼ ਹੋ ਗਿਆ, ਜਿਸ ਨੂੰ ਬਾਲੀਵੁੱਡ ਐਕਟਰ ਸੁਰਵੀਨ ਚਾਵਲਾ ਤੇ ਫਿਲਮਾਇਆ ਗਿਆ। ਇਸ ਗਾਣੇ 'ਚ ਸੁਰਵੀਨ ਦਾ ਕਾਫੀ ਹੌਟ ਅੰਦਾਜ਼ ਵੇਖਣ ਨੂੰ ਮਿਲਿਆ। ਫਿਲਮ 'ਚ ਰਾਧਿਕਾ ਆਪਟੇ, ਤਨੀਸ਼ਾ ਚੈਟਰਜੀ ਅਤੇ ਆਦਿਲ ਹੁਸੈਨ ਮੁੱਖ ਭੂਮਿਕਾ 'ਚ ਨੇ। ਫਿਲਮ 23 ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਬਾਲੀਵੁੱਡ ਅਭਿਨੇਤਰੀ ਕਟਰੀਨਾ ਕੈਫ ਦੀ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਬਾਰ ਬਾਰ ਦੇਖੋ ਬਾਕਸ ਆਫਿਸ ਤੇ ਕੋਈ ਕਮਾਲ ਨਹੀਂ ਕਰ ਸਕੀ। ਇਸੇ ਵਿਚਾਲੇ ਐਲਾਨ ਹੋਇਆ ਹੈ ਕਿ ਉਹਨਾਂ ਨੂੰ ਸਮਿਤਾ ਪਟੇਲ ਮੈਮੋਰੀਅਲ ਅਵਾਰਡ ਨਾਲ ਨਵਾਜ਼ਿਆ ਜਾਏਗਾ। ਇਸ ਐਲਾਨ ਮਗਰੋਂ ਸੋਸ਼ਲ ਮੀਡੀਆ ਤੇ ਕਟਰੀਨਾ ਦਾ ਖੂਬ ਮਜ਼ਾਕ ਉਡਾਇਆ ਜਾ ਰਿਹਾ ਹੈ। ਲੋਕਾਂ ਮੁਤਾਬਕ ਕੈਟ ਨੂੰ ਇਹ ਅਵਾਰਡ ਸਮਿਤਾ ਪਟੇਲ ਵਰਗੀ ਅਭਿਨੇਤਰੀ ਦਾ ਅਪਮਾਨ ਹੈ। ਸਲਮਾਨ ਖਾਨ ਇਨ੍ਹੀਂ ਦਿਨੀਂ ਮਨਾਲੀ ਵਿੱਚ ਆਪਣੀ ਆਗਾਮੀ ਫਿਲਮ ਟਿਊਬਲਾਈਟ ਦੀ ਸ਼ੂਟਿੰਗ ਕਰ ਰਹੇ ਨੇ, ਜਿਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਹਨ, ਜਿਨ੍ਹਾਂ 'ਚ ਦਬੰਗ ਖਾਨ ਆਪਣੇ ਭਾਣਜੇ ਆਹਿਲ ਦੇ ਨਾਲ ਖੇਡਦੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਫਿਲਮ ਦੇ ਨਿਰਦੇਸ਼ਕ ਕਬੀਰ ਖਾਨ ਵੀ ਪਰਿਵਾਰ ਸਮੇਤ ਮਨਾਲੀ ਪਹੁੰਚੇ ਨੇ। ਅਮਿਤਾਭ ਦੀ ਫਿਲਮ ਪਿੰਕ ਕਾਫੀ ਤਾਰੀਫਾਂ ਬਟੋਰ ਰਹੀ ਹੈ। ਮੈਗਾ ਸਟਾਰ ਨੇ ਕਿਹਾ ਕਿ ਉਹਨਾਂ ਨੂੰ ਫਿਲਮ ਦੇ ਪ੍ਰਭਾਵ ਦਾ ਅੰਦਾਜ਼ਾ ਉਦੋਂ ਹੀ ਹੋ ਗਿਆ ਸੀ ਜਦੋਂ ਇਹ ਬਣ ਰਹੀ ਸੀ, ਕਿਉਂਕਿ ਉਹਨਾਂ ਦੇ ਕਰੂ ਤੇ ਹੀ ਕੁਝ ਲੋਕ ਭਾਵੁਕ ਹੋ ਗਏ ਸਨ। ਦਰਅਸਲ ਪਿੰਕ ਤਿੰਨ ਕੁੜੀਆਂ ਦੀ ਕਹਾਣੀ ਹੈ ਜੋ ਸਮਾਜ 'ਚ ਉਹਨਾਂ ਨਾਲ ਗਲਤ ਕਰਨ ਵਾਲਿਆਂ ਨੂੰ ਸਬਕ ਸਿਖਾਉਂਦੀਆਂ ਨੇ। ਗਿਰੀਸ਼ ਮਲਿਕ ਨਿਰਦੇਸ਼ਿਤ ਫਿਲਮ ਟੋਰਬਾਜ਼ ਵਿੱਚ ਬਾਲੀਵੁੱਡ ਅਭਿਨੇਤਾ ਸੰਜੇ ਦੱਤ ਇੱਕ ਸੈਨਿਕ ਦੀ ਭੂਮਿਕਾ ਨਿਭਾਉਣਗੇ। ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਸੰਜੇ ਨੂੰ ਫਿਲਮ ਦੀ ਸਕ੍ਰਿਪਟ ਪਸੰਦ ਆਈ ਅਤੇ ਉਹਨਾਂ ਨੇ ਤੁਰੰਤ ਹਾਂ ਕਰ ਦਿੱਤੀ। ਇਹ ਫਿਲਮ ਅਫਗਾਨਿਸਤਾਨ ਦੇ ਆਤਮਘਾਤੀ ਬੱਚਿਆਂ ਦੀ ਕਹਾਣੀ ਹੈ। ਸੰਜੇ ਫਿਲਮ 'ਚ ਇਹਨਾਂ ਬੱਚਿਆਂ ਨੂੰ ਉਮੀਦ ਦੀ ਕਿਰਨ ਦੇਣਾ ਚਾਹੁੰਦੇ ਨੇ। ਸ਼ਾਹਿਦ ਕਪੂਰ ਦੇ ਘਰ ਮੱਛਰ ਦਾ ਲਾਰਵਾ ਮਿਲਣ ਮਗਰੋਂ BMC ਨੇ ਉਹਨਾਂ ਵਿਰੁੱਧ ਮਾਮਲਾ ਦਾਇਰ ਕਰਨ ਦਾ ਫੈਸਲਾ ਕੀਤਾ ਹੈ, ਕਿਉਂਕਿ ਸ਼ਾਹਿਦ ਨੇ ਇਸ ਸੰਬੰਧੀ ਨਿਯਮ ਨਹੀਂ ਮੰਨੇ। BMC ਦੇ ਕੀਟਨਾਸ਼ਕ ਦਲ ਨੂੰ ਅਭਿਨੇਤਾ ਦੇ ਜੂਹੂ ਤਾਰਾ ਰੋਡ ਇਲਾਕੇ 'ਚ ਸਥਿਤ ਘਰ ਦੇ ਸਵਿਮਿੰਗ ਪੂਲ ਤੋਂ ਖਤਰਨਾਕ ਬਿਮਾਰੀਆਂ ਫੈਲਾਉਣ ਵਾਲੇ ਮੱਛਰ ਦਾ ਲਾਰਵਾ ਮਿਲਿਆ ਸੀ। ਬਿਗ ਬਾਸ ਦੇ 10ਵੇਂ ਸੀਜ਼ਨ ਦੀ ਲਾਂਚ ਡੇਟ ਆ ਗਈ ਹੈ। ਇੱਕ ਵਾਰ ਫਿਰ ਤੋਂ ਇਹ ਸ਼ੋਅ ਸੋਮਵਾਰ ਤੋਂ ਸ਼ੁੱਕਰਵਾਰ 10:30 ਵਜੇ ਤੇ ਐਤਵਾਰ ਨੂੰ 9 ਵਜੇ ਆਏਗਾ, ਜੋ ਅਗਲੇ ਮਹੀਨੇ ਯਾਨੀ 16 ਅਕਤੂਬਰ ਤੋਂ ਸ਼ੁਰੂ ਹੋਏਗਾ। ਦਰਅਸਲ ਕਲਰਸ ਚੈਨਲ ਦੇ CEO ਨੇ ਨਵਾਂ ਪ੍ਰੋਮੋ ਸ਼ੇਅਰ ਕਰਦੇ ਹੋਏ ਡੇਟ ਅਤੇ ਟਾਈਮਿੰਗ ਦਾ ਐਲਾਨ ਕੀਤਾ ਹੈ। ਅਭਿਨੇਤਰੀ ਤਾਪਸੀ ਪੰਨੂ ਦਾ ਕਹਿਣਾ ਹੈ ਕਿ ਉਹ ਵੀ ਛੇੜਛਾੜ ਦੀ ਸ਼ਿਕਾਰ ਰਹੀ ਹੈ ਅਤੇ ਪਹਿਨਾਵੇ ਨੂੰ ਲੈ ਕੇ ਵੀ ਉਹਨਾਂ ਦੇ ਮਾਤਾ-ਪਿਤਾ ਨੇ ਸਵਾਲ ਕੀਤੇ ਸਨ। ਸ਼ਹਿਰਾਂ 'ਚ ਮਹਿਲਾਵਾਂ ਖਿਲਾਫ ਅਪਰਾਧਾਂ ਨੂੰ ਦਰਸਾਉਂਦੀ ਫਿਲਮ ਪਿੰਕ ਵਿੱਚ ਤਾਪਸੀ ਨੂੰ ਮੁੱਖ ਭੂਮਿਕਾ 'ਚ ਵੇਖਿਆ ਜਾ ਰਿਹਾ ਹੈ। ਤਾਪਸੀ ਨੇ ਕਿਹਾ ਕਿ ਉਹ ਦਿੱਲੀ ਦੀ ਹੈ ਅਤੇ ਉਹਨਾਂ ਲਈ ਛੇੜਛਾੜ ਤੇ ਫਰਜ਼ੀ ਫੋਨ ਆਉਣਾ ਰੋਜ਼ ਦੀ ਗੱਲ ਸੀ।
ਤਾਰਿਆਂ ਦੇ ਨਾਲ ਗੱਲਾਂ ਕਰਦਾ ਰਹਿੰਦਾ ਏ, ਇੱਕ ਤੇਰੇ ਪਿੱਛੇ ਦਿਲ ਸਾਡਾ ਮਰਦਾ ਰਹਿੰਦਾ ਏ, ਇੱਕ ਤੂੰ ਹੀ ਸਾਡਾ ਪੂਰਦੀ ਨਾ ਪੱਖ ਅੱਲ੍ਹੜੇ, ਮੇਰੀ ਲੱਗਦੀ ਨਾ ਅੱਧੀ ਅੱਧੀ ਰਾਤ ਤਾਈਂ ਅੱਖ ਅੱਲ੍ਹੜੇ।
ਐਮੀ ਵਿਰਕ ਤੇ ਸੋਨਮ ਬਾਜਵਾ ਦੀ ਆਗਾਮੀ ਫਿਲਮ ਨਿੱਕਾ ਜੈਲਦਾਰ ਦਾ ਨਵਾਂ ਗੀਤ ਲੱਗਦੀ ਨਾ ਅੱਖ ਰਿਲੀਜ਼ ਹੋ ਗਿਆ ਹੈ, ਜਿਸ 'ਚ ਐਮੀ ਸੋਨਮ ਅੱਗੇ ਦਿਲ ਹਾਰਦੇ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਫਿਲਮ ਦਾ ਰਿਲੀਜ਼ ਹੋਇਆ ਗੀਤ ਮਿਨੀ ਕੂਪਰ ਵੀ ਕਾਫੀ ਪਸੰਦ ਕੀਤਾ ਗਿਆ।